ਕਿਹੜੇ ਗੁਰੂ ਸਾਹਿਬ ਦੇ ਬਚਨ ਸਨ ਕਿ ਨਿਸ਼ਾਨ ਸਾਹਿਬ ਦੇ ਦਰਸ਼ਨ ਹੀ ਮੇਰੇ ਦਰਸ਼ਨ ਹਨ? ਜਦੋਂ ਰਾਜਾ ਜੈ ਰਾਮ ਜੀ ਦੀ ਬੇਨਤੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸ੍ਰੀ ਕੀਰਤਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਚਾਲਾ ਪਾਉਂਦੇ ਹਨ ਤੇ ਮਹਾਰਾਜ ਅੰਬਾਲੇ ਲਾਗੇ ਆ ਕੇ ਇੱਕ ਪੰਜੋਖਰਾ ਸਾਹਿਬ ਦੇ ਸਥਾਨ ਤੇ ਰੁਕਦੇ ਹਨ, ਜਿੱਥੇ ਮਹਾਰਾਜ ਦੇ ਪਿੱਛੇ ਬੜੀ ਹੀ ਸੰਗਤ ਕੀਰਤਪੁਰ ਸਾਹਿਬ ਤੋਂ ਮਹਾਰਾਜ ਦੇ ਦਰਸ਼ਨਾਂ ਲਈ ਬੇਬਲ ਹੋਈ ਮਹਾਰਾਜ ਕੋਲ ਪੁੱਜਦੀ ਹੈ। ਪਰ ਉੱਥੇ ਰਾਜੇ ਦੇ ਮੰਤਰੀ ਮਹਾਰਾਜ ਨੂੰ ਬੇਨਤੀ ਕਰਦੇ ਹਨ, ਮਹਾਰਾਜ, ਜੇਕਰ ਸੰਗਤ ਇੱਦਾਂ ਹੀ ਆਂਦੀ ਰਹੀ ਤਾਂ ਦਿੱਲੀ ਜਾਣ ਲਈ ਵਿਘਨ ਪੈ ਸਕਦਾ ਹੈ। ਮਹਾਰਾਜ ਨੇ ਬੇਨਤੀ ਕਬੂਲ ਕੀਤੀ ਅਤੇ ਮਹਾਰਾਜ ਉੱਥੇ ਹੱਥਾਂ ਨਾਲ ਰੇਤੇ ਦੀ ਢੇਰੀ ਨੂੰ ਇਕੱਠੀ ਕਰਨ ਲੱਗੇ। ਇਹ ਸਭ ਵੇਖ ਕੇ ਮੰਤਰੀ ਹੱਸ ਰਹੇ ਸਨ ਤੇ ਇਹ ਸੋਚ ਰਹੇ ਸਨ ਕਿ ਮਹਾਰਾਜ ਬਾਲ ਰੂਪ 'ਚ ਕੋਈ ਖੇਡ ਕਰ ਰਹੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਤਾਂ ਆਪ ਪਰਮਾਤਮਾ ਪ੍ਰਤੱਖ ਰੂਪ 'ਚ ਆਏ ਹਨ। ਜਦੋਂ ਮਹਾਰਾਜ ਨੇ ਉੱਥੇ ਢੇਰੀ ਇਕੱਠੀ ਕੀਤੀ ਤੇ ਉੱਥੇ ਮਹਾਰਾਜ ਨੇ ਦੋ ਨਿਸ਼ਾਨ ਸਾਹਿਬ ਗੱਡੇ ਅਤੇ ਸੰਗਤਾਂ ਨੂੰ ਬੇਨਤੀ ਕੀਤੀ, ਹੁਣ ਤੁਹਾਨੂੰ ਮੇਰੇ ਪਿੱਛੇ ਦਿੱਲੀ ਆਉਣ ਦੀ ਲੋੜ ਨਹੀਂ, ਇਹ ਨਿਸ਼ਾਨ ਸਾਹਿਬ ਵਿੱਚੋਂ ਹੀ ਪ੍ਰਤੱਖ ਤੁਹਾਨੂੰ ਮੇਰੇ ਭਾਵ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਹੋਣਗੇ। ਸੰਗਤ ਜੀ, ਜੇਕਰ ਅੱਜ ਵੀ ਅਸੀਂ ਸ੍ਰੀ ਪੰਜੋਖਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਮਨ ਵਿੱਚ ਇਹ ਧਾਰ ਕੇ ਜਾਈਏ ਕਿ ਅਸੀਂ ਸਿਰਫ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕਰ ਰਹੇ, ਅਸੀਂ ਪ੍ਰਤੱਖ ਬਾਲਾ ਪ੍ਰੀਤਮ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।